ਲੈਣ ਦਾ ਜਾਂ ਰੌਲਾ ਪੈਂਦਾ ਪੈਸਿਆਂ ਦੇ ਲੈਣ ਦੇਣ ਦਾ ਵੀ, ਕਿਉਂਕਿ ਆਪਾਂ ਇੱਥੇ ਜਿਹੜਾ ਮਿਹਨਤ, ਇੰਨਾ ਮਿਹਨਤ ਦਾ ਮੁੱਲ ਨਹੀਂ ਮਿਲਦਾ। ਆਪਾਂ ਨੂੰ ਸਾਰਿਆਂ ਨੂੰ ਮਜਬੂਰੀ ਬਣੀ ਪਈ ਆ ਵੀ ਆਪਣਾ ਜਿਹੜਾ ਇਹ ਦੇਸ਼ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਣ ਲਈ, ਧੱਕੇ ਖਾਣ ਲਈ ਆਪਾਂ ਮਜਬੂਰ ਹੋ ਰਹੇ ਆ। ਇਹਨਾਂ ਜਿਹੜੇ ਅਖੌਤੀ ਏਜੰਟ ਆ, ਇਹਨਾਂ ਤੇ ਆਪਾਂ ਧੱਕੇ ਚੜ੍ਹਦੇ ਆ। ਇਹ ਏਜੰਟ ਆਪਣੀ ਮਜਬੂਰੀ ਦਾ ਫਾਇਦਾ ਲੈਂਦੇ ਹੋਏ ਆਪਣੇ ਧੋਖੇ ਧੜੀਆਂ ਕਰਦੇ ਆ। ਤੇ ਇਹੋ ਜਿਹੇ ਜਿਹੜੇ ਕਾਬਲ ਸਿੰਘ ਵਰਗੇ ਅਫਸਰ ਜਿਹੜੇ ਪੁਲਿਸ ਇੰਚਾਰਜ ਆ, ਇਹ ਫਿਰ ਇਹਨਾਂ ਨਾਲ ਰਲੇ ਹੋਏ ਹੋਣ ਕਰਕੇ ਜਦੋਂ ਕਿਤੇ ਆਪਣਾ ਰੌਲਾ ਪੈਂਦਾ ਜਾਂ ਇਹਨਾਂ ਦੇ ਕੋਲ ਆਉਂਦੇ ਆ, ਇਹ ਉਹਨਾਂ ਦੇ ਹੀ ਹੱਕ ਦੇ ਵਿੱਚ ਖੜ੍ਹਦੇ ਆ। ਤੇ ਇਸ ਕਰਕੇ ਆਪਣੇ ਲੋਕਾਂ ਦਾ ਫਿਰ ਇਸ ਤੋਂ ਇਕੱਠੇ ਹੋ ਕੇ ਇਹਨਾਂ ਨੂੰ ਜਿਹੜੀ ਅਕਲ ਦੇਣ ਦਾ ਫਰਜ਼ ਬਣਦਾ ਵੀ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਅਕਲ ਦਈਏ। ਇਹ ਜਿਹੜਾ ਕਾਬਲ ਸਿੰਘ ਨੂੰ ਇਸ ਉੱਗੀ ਦਾ ਇਤਿਹਾਸ ਪੜ੍ਹ ਕੇ ਆਉਣਾ ਚਾਹੀਦਾ ਸੀਗਾ ਵੀ ਜਿੰਨੇ ਵੀ ਅਫਸਰ ਪਹਿਲਾਂ ਆਉਂਦੇ ਆ, ਇਸ ਉੱਗੀ ਦਾ ਇਤਿਹਾਸ ਪੜ੍ਹ ਕੇ ਆਉਂਦੇ ਆ ਕਿ ਉੱਗੀ ਦੇ ਜਿਹੜੇ ਲੋਕ ਆ, ਇਸ ਇਲਾਕੇ ਦੇ ਜਿਹੜੇ ਲੋਕ।